ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਮੀਨੀਆਂ, ਜ਼ਿਲ੍ਹਾ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਨਿਹਾਲ ਸਿੰਘ ਵਾਲਾ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਘਰੇਲੂ ਜਾਨਵਰ ਆ, ਗਾਵਾਂ ਮੱਝਾਂ ਦੋਵੇਂ ਕਿਸਮ ਦੇ ਪਸ਼ੂ ਆ। ਇੱਕ ਬਗਲਾ ਵੀ ਰੱਖਿਆ ਵਾ, ਉਹ ਤੁਸੀਂ ਵੇਖ ਹੀ ਰਹੇ ਆ ਐਡ ਦੇ ਉੱਪਰ ਬੈਠਾ। ਤੇ ਤਿੰਨ ਜਾਨਵਰ ਵੀਰ ਨੇ ਸੇਲ ਕਰਨੇ ਆ। ਇੱਕ ਅਮਰੀਕਨ ਵੈੜ ਆ ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ, ਇੱਕ ਇਧਰ ਗੋਲ ਜੀ ਵੱਛੀ ਸਾਹੀਵਾਲ ਨਸਲ ਚ ਪੈਂਦੀ, ਤੇ ਇੱਕ ਪਰੇ ਛੋਟਾ ਪਾਲਕ ਬੱਚਾ ਹੀਫਰ ਐਚ ਐਫ ਨਸਲ ਦੀ। ਤਿੰਨ ਜਾਨਵਰ ਆ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ।
ਨਾਮ ਮੇਰਾ ਗੁਰਸ਼ਰਨ ਸਿੰਘ, ਪਿੰਡ ਮੀਨੀਆਂ।
ਫੋਨ ਨੰਬਰ ਦੱਸ ਦਿਓ।
ਉਣਾਸੀ ਜ਼ੀਰੋ ਸਤਾਰਾਂ ਸੋਲਾਂ ਛੇ ਸੋਲਾਂ।
ਇਹ ਬਗਲੇ ਕਦੋਂ ਕਦੇ ਰੱਖੇ ਹੋਏ ਆ?
ਨਹੀਂ ਨਹੀਂ, ਕਦੋਂ ਦੇ ਨਹੀਂ ਰੱਖੇ, ਬਸ ਜਦੋਂ ਆ ਜਾਂਦੇ ਆ, ਮਨ ਕੀਤਾ ਇਹਨਾਂ ਦਾ ਉਦੋਂ ਹੀ ਗੇੜਾ ਮਾਰ ਜਾਂਦੇ ਆ।
ਅੱਛਾ, ਗੇੜਾ ਮਾਰ ਜਾਂਦੇ ਆ, ਉਦਾਂ ਲਿਆ ਜਾ, ਰੱਖੇ ਨਹੀਂ ਗੇ।
ਹਾਂਜੀ। ਹਾਂ, ਉੱਦਾਂ ਲਿਆਏ, ਰੱਖੇ ਨਹੀਂ।
ਠੀਕ ਹੈ, ਇਹਦੇ ਬਾਰੇ ਸ਼ੁਰੂ ਕਰੋ ਇੱਧਰੋਂ ਇੱਕ ਨੰਬਰ ਤੇ।
ਇਹ ਵੈੜ ਆਪਣੇ ਘਰ ਦੀ ਆ, ਦੂਜਾ ਸੂਆ ਤੇ ਏ ਬੀ ਐਸ ਦੇ ਪਾਈਪਰ ਦੀ ਇਹ ਖੁਦ ਆ।
ਹੂੰ
ਪਿੱਛੇ ਹੁਣ ਇਹਦੇ ਅਲੈਗਜ਼ੈਂਡਰ ਦੀ ਵੱਛੀ ਆ। ਇਹਦਾ ਨੌ ਦਸ ਦਿਨ ਹੋ ਗਏ ਸੂਆ ਪਏ ਨੂੰ ਤੇ ਵੀਹ ਲੀਟਰ ਪੂਰਾ ਦੁੱਧ ਇਹਦੇ ਹੋਊਗਾ ਥੱਲੇ।
ਪਹਿਲਾਂ ਕਿੰਨਾ ਕੁ ਦੁੱਧ ਦੇਗੀ?
ਇਹ ਪਿਛਲੇ ਸੂਏ ਮਤਲਬ ਵੀਹ ਇੱਕੀ ਤੇ ਚੱਲੀ ਹੈਗੀ, ਐਤਕੀ ਸੂਏ ਮਤਲਬ ਪੱਚੀ ਛੱਬੀ ਤੇ ਜਾ ਵੜੂਗੀ ਵੱਧ ਤੋਂ ਵੱਧ, ਬਸ ਇੰਨਾ ਕੀ ਹੈ।
ਠੀਕ ਹੈ, ਕੱਢੀਏ ਬਾਹਰ ਨੂੰ।
ਹਾਂਜੀ
ਦੋਸਤੋ, ਮਗਰ ਵੀਰ ਚੰਗੇ ਸੀਵਨ ਦੀ ਵੱਛੀ ਦੱਸਦਾ, ਨੌਵਾਂ ਦਸਾਂ ਦਿਨਾਂ ਦਾ ਵੀਰ ਕਹਿੰਦਾ ਸੂਆ। ਅੱਜ ਵੀਹ ਲੀਟਰ ਆ,
ਹਾਂਜੀ ਅੱਜ ਵੀਹ ਲੀਟਰ।
ਅੱਜ ਵੀਹ ਲੀਟਰ ਦੁੱਧ ਰੈਡੀ ਆ, ਦੂਆ ਸੂਆ, ਪੱਚੀ ਕੁ ਲੀਟਰ ਦੁੱਧ ਦੀ ਵੀਰ ਉਮੀਦ ਕਰਦਾ ਕਿ ਇੰਨਾ ਪਿਆ ਜੂ। ਚਿੱਟੇ ਰੰਗ ਦੀ ਵੱਛੀ, ਇਹ ਕਿਹੜਾ ਹੋਰ ਕਢਾ ਲਈ ਵੀਰ, ਵਿੱਚ ਬਲੈਕ ਕਲਰ ਦੀਆਂ ਛੋਟੀਆਂ ਛੋਟੀਆਂ ਬਿੰਦੀਆਂ ਜੀਆਂ, ਉਦਾਂ ਓਵਰਆਲ ਵਾਈਟ ਕਲਰ ਦੀ ਵੱਛੀ, ਐਚ ਐਫ ਨਸਲ ਦੀ, ਫੁੱਲ ਜਾਤ ਵਾਲੀ, ਪੂਰੇ ਵੱਡੇ ਕੱਦ ਕਾਠ ਵਾਲੀ। ਵੀਹ ਕਿਲੋ ਅੱਜ ਦੁੱਧ ਰੈਡੀ ਆ, ਨੌਵਾਂ ਦਸਾਂ ਦਿਨਾਂ ਦੀ ਸੂਈ ਆ, ਚੌਵੀ ਪੱਚੀ ਕਿਲੋ ਵੀਰ ਕਹਿੰਦਾ ਦੁੱਧ ਪਿਆ ਜੂ। ਇੰਨਾ ਕੁ ਤਾਂ ਚਲੋ ਚਾਹੀਦਾ ਵੀ, ਬਾਕੀ ਰੁੱਤ ਵਧੀਆ, ਬਾਕੀ ਅੱਗੇ ਸੇਵਾ ਸੰਭਾਲ ਤੇ ਨਿਰਭਰ ਕਰਦਾ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ, ਦੂਜਾ ਸੂਆ, ਤਾਜੀ ਸੂਈ ਸਵਾਈ ਵੱਛੀ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਆ ਮੂੰਹ ਮੱਥਾ ਵੇਖ ਲਓ, ਸੋਹਣੇ ਮੂੰਹ ਮੱਥੇ ਦੀ। ਬਾਕੀ ਇਸੇ ਨੰਬਰ ਤੇ WhatsApp ਚੱਲਦਾ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਅਗਲਾ ਆਪੋ ਆਪਣੇ ਫੋਨਾਂ ਤੇ ਵੀ ਵੀਡੀਓ ਕਾਲ ਦੇ ਜ਼ਰੀਏ ਪਸ਼ੂ ਦੇਖ ਸਕਦਾ। ਆਹ ਥਣ ਵੇਖ ਲਓ, ਸੋਹਣੇ ਥਣ ਆ, ਲੇਵੇ ਤੇ ਬਰੀਕ ਬਰੀਕ ਵੇਨ ਜੀਆਂ ਵੀ ਹੈਗੀਆਂ। ਚੌਵੀ ਪੱਚੀ ਕਿਲੋ ਦੁੱਧ ਪਿਆ ਜੂ, ਅੱਜ ਵੀਹ ਕਿਲੋ ਰੈਡੀ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਮੈਂ ਦੱਸ ਦਿੰਦਾ ਕਿਉਂਕਿ ਸੂਈ ਸਵਾਈ ਹੈਗੀ ਆ। ਦਸ ਵੱਜ ਕੇ ਇਕਵੰਜਾ ਮਿੰਟ ਤੇ ਵੀਡੀਓ ਬਣਾ ਰਹੇ ਆ, ਸੋਲਾਂ ਅਕਤੂਬਰ ਅੱਜ ਦਸ ਇਕਵੰਜਾ ਦੇ ਗਿਆਰਾਂ ਵਜੇ ਚ ਨੌ ਮਿੰਟ ਰਹਿ ਗਏ। ਸੁਬਾਹ ਦੀ ਚਵਾਈ ਹੋਈ ਆ ਤੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਸ਼ਾਮ ਤੱਕ ਹਵਾਨਾ ਦੁੱਧ ਨਾ ਭਰ ਲੈਣਾ। ਬਾਕੀ ਸੂਈ ਸਵਾਈ ਆ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ। ਨਵਾਂ ਹਾਣ, ਦੂਜਾ ਸੂਆ, ਫੁੱਲ ਵੱਡੇ ਕੱਦ ਕਾਠ ਵਾਲੀ ਵੈੜ। ਜਾਇਜ਼ ਜਿਹਾ ਪ੍ਰਾਈਜ਼ ਵੀ ਵਿੱਚ ਫੋਨ ਤੇ ਹੀ ਹੋਊਗਾ ਜਾਇਜ਼ ਜੀ।
ਨਹੀਂ, ਫੋਨ ਦੀ ਕਰ ਲਾਂਗੇ ਆਪਾਂ, ਹੋਊਗਾ ਜਾਇਜ਼। ਹਾਂ,
ਦੋ ਨੰਬਰ ਤੇ ਆ ਜਾਓ।
ਇਹ ਬੱਚੀ ਪਹਿਲਾ ਸੂਆ ਸੂਈ ਹੋਈ ਆ, ਸਾਢੇ ਤਿੰਨ ਚਾਰ ਮਹੀਨੇ ਹੋ ਗਏ ਨੇ ਸੂਈ ਨੂੰ। ਪਿੱਛੇ ਬੱਚੀ ਆ ਇਹਦੇ A B S ਦੇ ਵੀਰ ਦੀ,
ਇਹ ਕਿਹੜੇ ਸੀਵਨ ਦੀ?
A B S ਦਾ ਵੀਰ ਬੁੱਲ ਆਉਂਦਾ ਹੈ ਸਾਹੀਵਾਲ 'ਚ, ਉਹਦੀ ਬੱਚੀ ਆ। ਤੇ ਹੁਣ ਇਹਦੇ ਲੱਗਿਆ ਹੋਇਆ ਐਚ ਐਸ ਬੀ ਦਾ ਕੇਸਰੀ, ਉਹ ਡੇਢ ਕੁ ਮਹੀਨੇ ਦੀ ਗੱਭ ਆ ਵੀ ਆ ਜੇ ਚੈੱਕ 'ਚ ਆਉਂਦੀ ਨਹੀਂ, ਪਰ ਜਿਹੜੇ ਬੰਦੇ ਨੇ ਲੈ ਕੇ ਜਾਣੀ ਆ ਆਪਾਂ ਗੱਭਣ ਦੀ ਗਾਰੰਟੀ ਕਰਕੇ ਦੇਵਾਂਗੇ। ਹਾਂ ਵੀ ਜੇ ਕਿਸੇ ਨੇ ਹਾਂ ਆਏ ਨਾ ਮੰਨ ਕੇ ਲੈ ਕੇ ਜਾਵੇ ਵੀ ਪਤਾ ਕੱਲ ਨੂੰ ਚੈੱਕ ਕਰਾਈ ਤਾਂ ਖਾਲੀ ਨਿਕਲੂ, ਆਪਾਂ ਗੱਭਣ ਕਰਕੇ ਦੇਵਾਂਗੇ, ਗਾਰੰਟੀ ਦੇਵਾਂਗੇ।
ਅੱਛਾ ਅੱਛਾ, ਗੱਭਣ ਦੀ ਗਾਰੰਟੀ ਦੇਵਾਂਗੇ।
ਜੇ ਨਾ ਨਿਕਲੀ ਗੱਭਣ ਆਪਾਂ ਆਪਦੀ ਬੱਚੀ ਵਾਪਸ ਮੋੜਾ ਲਾਂਗੇ।
ਠੀਕ ਹੈ। ਦੁੱਧ ਜਿਹੜਾ ਚੋ ਲੈਣਾ
ਛੇ ਸੱਤ ਲੀਟਰ ਦੇ ਥੱਲੇ ਹੈਗਾ ਖੁੱਲਾ।
ਜਾਇਜ਼ ਜਿਹਾ ਮੁੱਲ, ਜਿੱਡਾ ਕੁ ਜਾਨਵਰ ਆ ਉਹ ਹਿਸਾਬ ਨਾਲ ਜਾਇਜ਼ ਜਿਹਾ ਵੇਚਣ ਵਾਲੀ ਗੱਲ ਹੀ।
ਇਹ ਜੇ ਤਾਂ ਅਗਲੇ ਨੇ ਬੱਚੀ ਦੇ ਸਣੇ ਲੈਣੀ ਆ ਫਿਰ ਤਾਂ ਹੋ ਜੂਗੀ ਅਠਾਈ ਹਜ਼ਾਰ ਦੀ ਗੱਲ, ਜੇ ਲੈਣੀ ਆ ਬੱਚੀ ਬਗੈਰ ਫਿਰ ਅੱਠ ਹਜ਼ਾਰ ਦੀ ਬੱਚੀ ਕੱਟ ਲਾਂਗੇ,
ਹੂੰ ਅੱਠ ਹਜ਼ਾਰ ਦਾ ਤੁਸੀਂ ਕਹਿੰਦੇ ਆ ਬੱਚਾ ਕੱਟ ਲਾਂਗੇ, ਵੀਹ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਕੱਟ ਲਾਂਗੇ। ਜੇ ਲੈਣੀ ਦੇ ਦਿਆਂਗੇ
ਠੀਕ ਆ, ਸਮੇਤ ਬੱਚਾ ਅਠਾਈ ਹਜ਼ਾਰ।
ਅਠਾਈ ਹਜ਼ਾਰ ਚ ਮਾੜਾ ਮੋਟਾ ਕਰ ਦਾਂਗੇ।
ਮਾਨਤਾਨ ਕੋਈ ਕੱਢਿਓ ਬਾਹਰ ਨੂੰ। ਦੁੱਧ ਜਿਹੜਾ ਚੋ ਲੈਣਾ ਕਿੰਨਾ?
ਛੇ ਸੱਤ ਲੀਟਰ ਦੇ ਆਰਾਮ ਨਾਲ ਹੈਗਾ
ਛੇ ਸੱਤ ਲੀਟਰ ਦੁੱਧ ਵੀਰ ਕਹਿੰਦਾ ਹੈਗਾ। ਵੀਰ ਸੀਵਨ ਸੂਵਨ ਚੰਗੇ ਹੀ ਵਰਤਦਾ, ਵਧੀਆ ਗੱਲ ਆ। ਜਦੋਂ ਪਸ਼ੂ ਰੱਖਣੇ ਆ ਤੇ ਵਧੀਆ ਸੀਵਨ ਚਾਹੀਦੇ ਵਰਤਣੇ, ਕਿਉਂਕਿ ਜਿਹੜੇ ਮਗਰ ਬੱਚੇ ਆਉਂਦੇ ਆ, ਜੇ ਵਧੀਆ ਸੀਵਨ ਵਰਤਿਆ ਹੋਊ ਬੱਚੇ ਮਗਰ ਵਧੀਆ ਕੁਆਲਿਟੀ ਵਾਲੇ ਹੋਣਗੇ। ਵਧੀਆ ਕੁਆਲਿਟੀ ਵਾਲੇ ਬੱਚੇ ਹੋਣਗੇ ਤਾਂ ਜਦੋਂ ਉਹ ਆਪਾਂ ਤਿਆਰ ਕਰਕੇ ਵੇਚਾਂਗੇ ਤਾਂ ਵੀ ਚਾਰ ਪੈਸੇ ਵਧੀਆ ਬਟਾ ਜਾਣਗੇ, ਤੇ ਜੇ ਘਰੇ ਦੁੱਧ ਪੀਣ ਨੂੰ ਰੱਖਣੇ ਹੋਏ ਤੇ ਦੁੱਧ ਵੀ ਵਧੀਆ ਪਿਆਉਣਗੇ। ਆ ਬੱਚਾ ਵੀ ਵਿਖਾ ਦਿੰਦਾ। ਇਹ ਬੱਚਾ ਵੀਰ ਕਹਿੰਦਾ ਆਪਾਂ ਅੱਠ ਹਜ਼ਾਰ ਦਾ ਰੱਖ ਲਾਂਗੇ ਜੇ ਕਿਸੇ ਨੇ ਕੱਲੀ ਵਹਿੜ ਲਿਜਾਣੀ ਆ। ਅਠਾਈ ਹਜ਼ਾਰ ਸਣੇ ਬੱਚੇ ਮੁੱਲ ਆ ਇਹਦਾ, ਛੇ ਸੱਤ ਲੀਟਰ
ਦੁੱਧ ਹੈਗਾ ਤੇ ਗੱਭਣ ਦੀ ਗਾਰੰਟੀ।
ਗੱਭਣ ਦੀ ਗਾਰੰਟੀ ਡੇਢ ਮਹੀਨੇ ਦਾ।
ਹਾਂ, ਡੇਢ ਮਹੀਨਾ ਬਾਅਦ ਪੰਦਰਾਂ ਵੀਹ ਦਿਨਾਂ ਨੂੰ ਅਗਲਾ ਚੈੱਕ ਕਰਾ ਲਵੇ, ਜੇ ਨਹੀਂ ਨਿਕਲਦੀ ਗੱਭਣ ਵਾਪਸ ਲੈ ਲਾਂਗੇ ਆਪਾਂ ਉਹਦੀ ਵੈੜ।
ਹੂੰ ਸੀਵਨ ਕਿਹੜਾ ਲੱਗਿਆ?
ਇਹਦੇ ਲੱਗਿਆ ਐਚ ਐਸ ਬੀ ਦਾ ਕੇਸਰੀ, ਉਹ ਕੇਸਰੀ ਉਹ ਵੱਲ ਲੱਗਿਆ ਇਹਦੇ।
ਕੇਸਰੀ ਬੁੱਲ। ਤੇ ਇਹ ਕਿਹੜੇ ਦੀ ਆ?
ਇਹ ਏ ਬੀ ਐਸ ਦੇ ਵੀਰ ਦੀ ਆ ਪਿੱਛੇ।
ਇਹ ਏ ਬੀ ਐਸ ਦੇ ਵੀਰ ਬੁੱਲ ਦੀ ਆ।
ਹਾਂ, ਉਹ ਗਾਰੰਟੀ ਆਪਣੀ ਵੀ ਸਾਰੇ ਜਿਹੜਾ ਸੀਮਨ ਲਵਾਏ ਉਹਦੇ ਵੀ ਸਟਰਾ ਪਏ ਹੋਣਗੇ, ਜਿਹੜਾ ਇਹਦਾ ਸਟਰਾ, ਇਹਦਾ ਸਟਰਾ, ਉਹਦੀ ਬੱਚੀ ਦਾ ਸਟਰਾ, ਸਾਰੇ ਸਟਰਾ ਆਪਣੇ ਕੋਲ ਰੱਖੇ ਹੋਏ ਆ।
ਦੋਸਤੋ, A to Z ਸਾਰੇ ਸਟਰਾ ਮਿਲ ਜਾਣਗੇ। ਇੱਕ ਤਾਂ ਹੁੰਦੀਆਂ ਗੱਲਾਂ ਕਹਿਣ ਕਰਨ ਦੀਆਂ, ਉਹੀ ਹਵਾ 'ਚ ਛੱਡ ਦਿੰਦੇ ਆ ਕਈ ਤਾਂ। ਤੇ ਪਰ ਮੈਂ ਮਹੀਨਾ ਕੁ ਪਹਿਲਾਂ ਵੀ ਇਸ ਘਰੋਂ ਵੀਡੀਓ ਬਣਾਈ ਸੀ, ਉਦਣ ਵੀ ਇੱਕ ਵੈੜ ਵੀਰ ਨੇ ਵੇਚੀ ਸੀ, ਉਹ ਵੀ ਪ੍ਰੋਪਰ ਰਿਕਾਰਡ ਵਾਲੀ ਸੀ, ਉਹਦਾ ਵੀ ਸਾਰਾ ਸੀਵਨਾਂ ਦਾ ਬਾਇਓਡਾਟਾ ਵੀਰ ਨੇ ਦਿੱਤਾ ਸੀਗਾ, ਤੇ ਇਹਨਾਂ ਦਾ ਵੀ ਮਿਲੂਗਾ ਸਾਰੇ ਸਟਰਾ। ਵੀਰ ਕਹਿੰਦਾ ਆਪਾਂ ਸਾਂਭ ਕੇ ਰੱਖੇ ਹੋਏ ਆ, ਆਈ ਨਹੀਂਗਾ ਕਿ ਉਦਾਂ ਕਹਿਣ ਕਰਨ ਦੀਆਂ ਗੱਲਾਂ। ਜੇ ਆ ਬੱਚਾ ਕਿਸੇ ਨੇ ਨਹੀਂ ਲਿਜਾਣਾ, ਅੱਠ ਹਜ਼ਾਰ ਦਾ ਬੱਚਾ ਰੱਖ ਲਊਗਾ, ਵੀਹ ਹਜ਼ਾਰ ਦੀ ਕੱਲੀ ਦੇ ਦੂਗਾ। ਡੇਢ ਮਹੀਨੇ ਦੀ ਤੋਕੜ ਗੱਭਣ ਹੈ, ਹੋਰ ਦਸਾਂ ਦਿਨਾਂ ਨੂੰ ਚੈੱਕ ਪਾਸ 'ਚ ਹੋ ਜਾਊਗੀ। ਤੇ ਜੇ ਵੀਰ ਕਹਿੰਦਾ ਆਪਣੇ ਵੱਲੋਂ ਫੁੱਲ ਗਾਰੰਟੀ ਹੈ, ਜੇ ਖਾਲੀ ਨਿਕਲਦੀ ਆ ਅਗਲਾ ਜਾਨਵਰ ਮੋੜ ਸਕਦਾ।
ਮੋੜ ਸਕਦਾ ਮੈਂ।
ਇੱਥੇ ਆ ਜਾਈਏ ਵੀਰ।
ਇਹ ਹੈਗੀ ਆ ਵਰਲਡ ਵਾਈਡ ਦੇ ਜੈਲ ਬੁੱਲ ਆਉਂਦਾ ਉਹਦੀ ਆ।
ਇਹ ਇਹਦੀ ਸਾਢੇ ਕੁ ਚਾਰ ਮਹੀਨੇ ਉਮਰ ਆ। ਇਹਦੀ ਮਾਂ ਆਪਾਂ ਵੇਚਤੀ, ਉਹਦਾ ਚੰਗਾ ਰਿਕਾਰਡ ਸੀਗਾ ਅਠਾਈ ਤੀਹ ਲੀਟਰ ਦਾ।
ਹੂੰ ਠੀਕ ਹੈ,
ਹਾਂ, ਤੇ ਇਹ ਆਪਾਂ ਸੇਲ ਆਊਟ ਕਰਨਾ, ਇਹਦਾ ਫੋਨ ਆ, ਫੋਨ ਤੇ ਮੁੱਲ ਕਰ ਲਾਂਗੇ ਆਪਾਂ।
ਦੱਸ ਦਿਓ, ਸੌਖਾ ਹੋ ਜਾਂਦਾ, ਜਾਇਜ਼ ਜਿਹਾ ਮੁੱਲ।
ਜੈ ਚਾਹੀ ਹੁਣ ਤੁਹਾਨੂੰ ਪਤਾ ਵਰਲਡ ਵਾਈਡ ਦੇ ਸੀਮਨ ਹੀ ਚਾਰ ਪੰਜ ਹਜ਼ਾਰ ਦਾ ਤਾਂ ਸੀਮਨ ਹੀ ਆਉਂਦਾ ਹਨਾ, ਵੀ ਉਹ ਕੋਈ ਮੰਨ ਕੇ ਨਾ ਆਵੇ ਵੀ ਚਾਰ ਪੰਜ ਹਜ਼ਾਰ ਦੀ ਇਹ ਵੱਛੀ ਮਿਲ ਜੂਗੀ, ਕਿਉਂਕਿ ਵਧੀਆ ਸੀਮਨ ਦੀ ਆ।
ਹੂੰ ਠੀਕ
ਇਹਦੀ ਵੀ ਸਟਰਾਪ ਆ ਆਪਣੇ ਕੋਲੇ।
ਠੀਕ ਹੈ।
ਹਾਂ,
ਦੋਸਤੋ, ਸਟਰਾ ਵੀਰ ਕਹਿੰਦਾ ਇਹ ਬੱਚੇ ਦਾ ਵੀ ਮਿਲ ਜੂ। ਉਮਰ ਕਿੰਨੀ ਦੱਸਿਆ ਤੁਸੀਂ ਇਹਦੀ?
ਇਹਦੀ ਸਾਢੇ ਚਾਰ ਮਹੀਨੇ।
ਸਾਢੇ ਚਾਰ ਮਹੀਨੇ ਇਹਦੀ ਉਮਰ ਹੈ, ਵਰਲਡ ਵਾਈਡ ਦੇ ਸੀਵਨ ਦੀ ਆ। ਤੇ ਵੀਰ ਕਹਿੰਦਾ ਉਨੇ ਦਾ ਤਾਂ ਸੀਵਨ ਹੀ ਆਉਂਦਾ, ਕੋਈ ਆਏ ਨਾ ਮੰਨੇ ਕਿ ਚਾਰ ਕੇ ਹਜ਼ਾਰ ਦੀ ਮਿਲ ਜੂਗੀ। ਚਲੋ ਮੈਂ ਤਾਂ ਹੀ ਕਲੀਅਰ ਕੀਤੀ ਆ, ਕਈ ਵਾਰ ਹੁੰਦਾ ਕਿਸੇ ਨੂੰ ਹੁੰਦਾ ਕਿ ਦੋ ਤਿੰਨ ਹਜ਼ਾਰ ਦੀ ਹੋਊਗੀ, ਤੇ ਉਹ ਮੈਂ ਤਾਂ ਹੀ ਕਲੀਅਰ ਕੀਤਾ ਵਿੱਚ ਕਿ ਵੀਰ ਨੂੰ ਕਿਹਾ ਚਲੋ ਪ੍ਰਾਈਜ਼ ਦਾ ਪਤਾ ਲੱਗ ਜੇ ਤਾਂ ਫੋਨ ਲਾਉਣ ਵਾਲੇ ਨੂੰ ਵੀ ਸੌਖਾ ਹੋ ਜਾਂਦਾ, ਨਹੀਂ ਕੋਈ ਐਵੇਂ ਮੰਨੀ ਜਾਂਦਾ ਵੀ ਕਿ ਦੋ ਹਜ਼ਾਰ ਦਾ ਬੱਚਾ ਮਿਲ ਜੂਗਾ। ਤੇ ਤਾਂ ਵੀਰ ਨੇ ਦੱਸ ਪ੍ਰਾਈਜ਼ ਦੱਸ ਹੀ ਦਿਓ ਬ੍ਰਦਰ, ਫਿਰ ਉਹੀ ਸ਼ੱਕ ਜੀ ਨਿਕਲ ਜੂ ਐਵੇਂ ਦੋ ਤਿੰਨ ਹਜ਼ਾਰ ਵਾਲਾ ਫੋਨ।
ਪੰਦਰਾਂ ਹਜ਼ਾਰ ਦੀ ਪੂਰੀ ਬੈਠ ਦੇਵਾਂਗੇ।
ਪੰਦਰਾਂ ਹਜ਼ਾਰ।
ਇਹਦੀ ਸਿਸਟਰ ਵੀ ਆਪਣੇ ਕੋਲੇ ਖੜੀ ਆ, ਉਹ ਵੀ ਜੈਲ ਦੀ ਆ, ਉਹ ਦੇਖ ਲਓ, ਮਤਲਬ ਖੀਰੀ ਆ ਕਿੱਡੀ ਤਿਆਰ ਹੋਈ ਆ, ਉਹਦੀ ਇਹ ਵੱਛੀ ਤਿਆਰ ਹੋ ਗਈ ਸੇਮ ਹੀ ਮਦਰ ਦੇ ਪੇਟੋਂ। ਹਾਂ,
ਅੱਛਾ, ਇਹਨਾਂ ਦੀਆਂ ਇੱਕ ਮਾਵਾਂ
ਇੱਕੋ ਹੀ ਮਾਵਾ ਆ, ਇਹ ਇਹਦੀ ਉਦੋਂ ਪਹਿਲੇ ਸੂਏ ਦੀ ਆ, ਖੀਰੀ ਆ ਤੇ ਜੈਲ ਦੀ ਹੋਈ ਆ, ਉਹ ਵੀ ਜੈਲ ਦੀ ਆ, ਸੇਮ ਹੀ ਸੀਮਨ ਭਰਾਇਆ ਸੀਗਾ।
ਉਹ ਵੀ ਜੈਲ ਦੀ ਆ, ਇਹ ਹੁਣ ਸੂਣ ਵਾਲੀ ਆ।
ਇਹ ਸੂਣ ਵਾਲੀ ਆ, ਤਾਂ ਰਹਿੰਦਾ ਦੋ ਕੁ ਮਹੀਨੇ ਤੇ ਵੈਰ ਵੂਰ ਤੁਸੀਂ ਚੈੱਕ ਕਰ ਸਕਦੇ ਹੋ, ਚੱਡ ਕਰਕੇ ਖੀਰੀ ਆ, ਕੋਈ ਪੰਨਾ।
ਅੱਛਾ, ਖੀਰੀ ਆ ਹਜੇ, ਦੰਦ ਕੋਈ ਭੰਨਿਆ ਨਹੀਂ। ਦੋਸਤੋ ਇਹਦੀ ਭੈਣ ਆ। ਚਲੋ ਇੰਨਾ ਹੈਗਾ, ਉਹ ਮੁੱਲ ਪੁੱਛਣ ਦਾ ਇਹੀ ਹੋ ਜਾਂਦਾ ਕਿ ਚਲੋ ਸੌਖਾ ਹੋ ਜਾਂਦਾ, ਜਿਹਨੇ ਫੋਨ ਲਾਉਣਾ, ਜਿਹਨੂੰ ਪੁੱਗਦਾ ਹੋਊਗਾ ਅਗਲਾ ਉਹੀ ਫੋਨ ਲਾਊ ਹਨਾ। ਕੋਈ ਦੋ ਤਿੰਨ ਹਜ਼ਾਰ ਵਾਲਾ ਫੋਨ ਲਾਈ ਜਾਵੇ ਭੈਣ ਭਰਾ, ਉਹ ਫਿਰ ਕੰਮ ਗਲਤ ਜਿਹਾ ਹੋ ਜਾਂਦਾ।
ਹਾਂਜੀ, ਬਰੀਡ ਕੁਆਲਿਟੀ ਟੌਪ ਦੀ ਹੈ ਇਹਦੀ, ਕੋਈ ਐਂ ਨਹੀਂ ਗਾ ਵੀ ਬਰੀਡ 'ਚ ਗਾਂ ਵੱਛੀ ਆਪਣੀ ਕੋਈ ਮਾਤ ਖਾਂਦੀ ਹੈਗੀ, ਪੂਰੀ ਵਧੀਆ ਬਰੀਡ ਕੁਆਲਿਟੀ ਹੈ।
ਹੂੰ ਹੂੰ ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪੰਦਰਾਂ ਹਜ਼ਾਰ ਵੀ ਡਿਮਾਂਡ ਕਰਦਾ, ਮਾਨਤਾਨ ਹੋ ਜੂ, ਕੋਈ ਗੱਲ ਨਹੀਂ, ਬੱਚਾ ਛੋਟਾ, ਮਾਨਤਾਨ ਹੋ ਜੂ। ਇੱਕ ਆਹ ਬੈੜ, ਇਹਦਾ ਮੁੱਲ ਫੋਨ ਤੇ ਹੋ ਜੂ। ਇੱਕ ਆਹ ਫੋਨ ਨੰਬਰ ਸਕਰੀਨ ਤੇ, ਤਿੰਨ ਜਾਨਵਰ ਸੇਲ ਹੈ, ਫੋਨ ਨੰਬਰ ਬਾਕੀ ਸਕਰੀਨ ਤੇ ਚੱਲੀ ਜਾਂਦਾ। ਜੇ ਕੋਈ ਦੂਰ ਦਰਾਡੇ ਵਾਲਾ ਭੈਣ ਭਰਾ ਜਿਹਨੂੰ ਮੀਨੀਆਂ ਪਿੰਡ ਦਾ ਨਹੀਂ ਪਤਾ, ਉਹ ਫੋਨ ਲਾ ਲਓ, ਵੀਰ ਤੁਹਾਨੂੰ ਲੋਕੇਸ਼ਨ ਸੈਂਡ ਕਰ ਦੂਗਾ। ਨੇੜੇ ਵਾਲੇ ਨੂੰ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਹੈ। ਬਾਕੀ ਮੀਨੀਆਂ ਪਿੰਡ ਤੁਸੀਂ ਮੈਪ ਤੇ ਸਰਚ ਕਰੋਗੇ ਤੇ ਮੈਪ ਨੇ ਵੀ ਚੱਕ ਹੀ ਦੇਣਾ ਵਾ ਜੇ ਤੁਸੀਂ ਆਪ ਸਰਚ ਕਰੋਗੇ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।